ਤਾਂ ਹਾਂਜੀ, ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਤਾਂ ਅੱਜ ਮੈਂ ਪਹੁੰਚਿਆ ਸਚਦੇਵਾ ਫੋਟੋ ਲੈਬ ਤੇ। ਸਚਦੇਵਾ ਫੋਟੋ ਲੈਬ ਵਾਲਿਆਂ ਨੇ ਜਿਹੜਾ ਕਿ ਫਾਜ਼ਿਲਕਾ ਦੇ ਵਿੱਚ ਸੀਨਰੀ ਜਾਂ ਫਿਰ ਕੋਈ ਵੀ ਤੁਸੀਂ ਚੀਜ਼ ਪ੍ਰਿੰਟ ਕਰਵਾਉਣੀ ਹੈ ਜਾਂ ਫਿਰ ਗਿਫਟ ਆਈਟਮ, ਤੁਹਾਨੂੰ ਇੱਥੇ ਸਾਰੀ ਜਿਹੜੀ ਕਿ ਇੱਕੋ ਹੀ ਸ਼ੋਪ ਤੇ ਮਿਲ ਜੇਗੀ। ਕੁਝ ਵੀ, ਜੇਕਰ ਤੁਸੀਂ ਆਪਦੀ ਫੋਟੋ ਬਣਵਾਉਣੀ ਹੈ, ਜੇਕਰ ਤੁਸੀਂ ਕੀਰਿੰਗ ਪ੍ਰਿੰਟ ਕਰਵਾਉਣੇ ਨੇ, ਜੇਕਰ ਤੁਸੀਂ ਆਪਦੀ ਫੋਟੋ ਵਾਲਾ ਕੱਪ ਬਣਵਾਉਣਾ ਹੈ ਜਾਂ ਫਿਰ ਕੁਝ ਵੀ ਪ੍ਰਿੰਟ ਕਰਵਾਉਣਾ ਹੈ ਤਾਂ ਆਪਾਂ ਗੱਲਬਾਤ ਕਰ ਲੈਂਦੇ ਆ ਸਚਦੇਵਾ ਸਾਹਿਬ ਜੀ। ਹੋਰ ਭਾਜੀ, ਠੀਕ ਹੋ?
ਰਾਮ ਰਾਮ ਹੋਈ, ਰਾਮ ਰਾਮ ਸਾਰੇ ਸਾਰੇ RB Live Media service.
ਰਾਮ ਰਾਮ ਜੀ। ਕੀ ਕਹਿਣਾ ਚਾਹੋਗੇ ਜੀ, ਆਪਣੇ ਕੋਲ ਕੀ ਕੀ ਮਿਲ ਰਿਹਾ ਜੀ?
ਆਪਣੇ ਕੋਲ ਸਾਰੀ ਜੋ ਸੀਨਰੀ ਹੈ, ਅਸੀਂ ਆਪ ਕਸਟਮਾਈਜ਼ ਕਰਦੇ ਹਾਂ, ਆਪ ਹੀ ਪ੍ਰਿੰਟ ਕਰਦੇ ਹਾਂ ਤੇ ਆਪ ਹੀ ਅਸੀਂ ਫਰੇਮਿੰਗ ਕਰਦੇ ਹਾਂ ਸਾਰੀ।
ਜੀ।
ਇਹ ਇਨ ਹਾਊਸ ਸਾਰਾ ਕੰਮ ਕਰਦੇ ਹਾਂ।
ਆਪ
ਅਗਰ ਕੋਈ ਕਸਟਮਰ ਕੋ ਕਿਸੇ ਆਪਦੀ ਫੋਟੋ ਹੈਗੀ ਹੈ ਉਹਦੇ ਕੋਲ, ਅਸੀਂ ਉਹ ਵੀ ਪ੍ਰਿੰਟ ਕਰਦੇ ਹਾਂ, ਕਸਟਮਾਈਜ਼ ਕਰਕੇ ਅਸੀਂ ਉਹਨੂੰ ਫਰੇਮ ਪਾ ਕੇ ਦਿੰਦੇ ਹਾਂ, ਲੈਮੀਨੇਸ਼ਨ ਕਰਾਉਣਾ ਚਾਹੁੰਦੇ ਲੈਮੀਨੇਸ਼ਨ ਕਰ ਦਿੰਦੇ ਹਾਂ।
ਜੀ, ਮਤਲਬ ਕਿਸੇ ਆਪਾਂ ਬਰਥਡੇ ਜਾਂ ਐਨੀਵਰਸਰੀ ਤੇ ਕਿਸੇ ਨੂੰ ਗਿਫਟ ਕਰਦੇ ਆ ਤਾਂ ਉਹ ਸੀਨਰੀ ਤੁਸੀਂ ਆਪ ਹੀ ਬਣਾ ਕੇ ਦੇ ਦਿਓ
ਹਾਂਜੀ, ਬਿਲਕੁਲ, ਕੋਈ photo printing all size available ਨੇ, ਉਹ ਵੀ same day within 1 to 2 hours ਅਸੀਂ ਰੈਡੀ ਕਰਕੇ ਦਿੰਦੇ ਹਾਂ।
ਜੀ। ਤਾਂ ਸਟਾਰਟਿੰਗ ਪ੍ਰਾਈਸ ਸੀਨਰੀ ਦਾ ਕਿੰਨੇ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਜੀ?
ਸਾਈਜ਼ ਅਕੋਰਡਿੰਗ ਸਾਈਜ਼ ਹੁੰਦੇ ਨੇ। ਸਟਾਰਟਿੰਗ ਸਾਈਜ਼ ਅਸੀਂ 200 ਸਟਾਰਟ ਕਰ ਦਈਦਾ ਵਿਦ ਫਰੇਮ।
ਜੀ, ਤੇ ਲੈਸ ਕਿੰਨੀ ਦੇ ਰਹੇ ਹੋ ਜੀ ਦੀਵਾਲੀ ਮੌਕੇ, ਜਿਹੜਾ 20 ਤਰੀਕ ਤੱਕ ਜੀ, 21 ਤਰੀਕ ਤੱਕ ਜਿਹੜਾ ਬਣਵਾਏਗਾ
ਉਹ ਤੋਂ ਕੋਈ ਵੀ ਫਰੇਮ ਤੁਸੀਂ ਆਪਦਾ ਪ੍ਰਿੰਟ ਕਰਾਓ, ਕੋਈ ਡਿਜ਼ਾਈਨ ਕਰਾਓ, ਸਾਡੇ ਕੋਲ ਕੋਲਾਜ ਬਣਵਾਓ, ਕੋਈ ਵੀ ਡਿਟੇਲ, ਜਿਵੇਂ ਅਸੀਂ LED frame ਬਣਾਉਂਦੇ ਆ, ਸਾਰੇ ਤੇ 20% ਲੈਸ ਲਗਾ ਰਹੇ ਹਾਂ ਅਸੀਂ।
ਜੀ? ਤਾਂ ਜਿੰਨੇ ਵੀ ਫਰੇਮ ਹੈ, ਤੁਸੀਂ ਜਿੰਨੇ ਮਰਜ਼ੀ ਫਰੇਮ ਬਣਵਾ ਲਓ, ਸਿਰਫ ਦੀਵਾਲੀ ਤੱਕ ਦੀ ਇਹ ਆਫਰ ਹੈ। 20% ਤੱਕ ਦੀ ਜਿਹੜੀ ਕਿ ਲੈਸ ਦੇ ਰਹੇ ਨੇ ਜੀ। ਹਾਂ, ਸਹੀ ਸੁਣ ਰਹੇ ਹੋ, 20% ਦੀ ਜਿਹੜੀ ਕਿ ਲੈਸ ਦੇ ਰਹੇ ਨੇ। ਤਾਂ ਭਾਜੀ, ਲਾਈਟ ਕਿਵੇਂ ਲੱਗੀ ਹੋਈ ਹੈ ਜੀ?
ਇਹ LED frame ਬਣਾ ਰਹੇ ਹਾਂ ਅਸੀਂ। ਇਹ ਵੀ ਸਾਡਾ ਇਨ ਹਾਊਸ ਵਰਕ ਹੈ ਸਾਰਾ। ਅਸੀਂ ਕਸਟਮਾਈਜ਼ ਕਰਾ ਸਕਦੇ ਹਾਂ ਇਹਦੇ ਵਿੱਚ ਕੋਈ ਵੀ ਫੋਟੋ ਹੈ ਸਾਡੀ, ਅਸੀਂ ਇਹਨੂੰ ਕਸਟਮਾਈਜ਼ ਕਰਕੇ ਦਿੰਦੇ ਹਾਂ। ਭਾਵੇਂ ਤੁਸੀਂ ਆਪਦੇ ਬੱਚੇ ਦੀ ਫੋਟੋ ਕਰਾਓ, ਗੁਰੂਆਂ ਦੀ ਫੋਟੋ, ਕੁਝ ਵੀ ਲਿਆਓ, ਅਸੀਂ ਉਹਨੂੰ ਕਸਟਮਾਈਜ਼ ਕਰਕੇ ਦਿੰਦੇ ਹਾਂ।
ਜੀ,
ਇਹਦੇ ਸਾਡੇ ਆਲ ਸਾਈਜ਼ ਅਵੇਲੇਬਲ ਹੁੰਦੇ ਨੇ। ਜਿਵੇਂ ਬਿਆਸ ਬਾਬਾ ਦੀ ਫੋਟੋ ਦੇਖ ਰਹੇ ਹੋ, ਇਹ ਸਰੂਪ ਤੁਹਾਨੂੰ ਫਾਈਲ ਕੇ ਨਹੀਂ ਮਿਲੇਗਾ।
ਨਹੀਂ ਮਿਲੇਗਾ ਜੀ।
ਇਹ LED post ਦੇ ਰਹੇ ਅਸੀਂ। ਆਹ ਫੋਟੋ ਹੋ ਗਈ LED, ਇਹ ਬਾਲਾ ਹੀ ਸਾਡੀ ਸਰਕਾਰ ਦੀ ਫੋਟੋ, ਇਹ ਖਾਟੂ ਸ਼ਾਮ ਬਾਬਾ ਜੀ ਨਾਲ LED ਅਸੀਂ ਇਨ ਹਾਊਸ ਸਾਰਾ ਕਰ ਰਹੇ ਹਾਂ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਜੀ,
ਇਹਦੇ ਅੰਦਰ ਸਾਰਾ ਸੈਮਸੰਗ ਦਾ ਆਰਚੀਸ ਪੈਨਲ ਲਗਾਇਆ ਗਿਆ।
ਵਾਹ ਜੀ ਵਾਹ, ਕੀ ਬਾਤ ਹੈ। ਤਾਂ ਆਪਾਂ ਚੱਲਦੇ ਹਾਂ ਅੰਦਰ ਤੇ ਇਹਨਾਂ ਦੀ ਹੋਰ ਜਿਹੜੀ ਕਿ ਆਈਟਮਸ ਵੀ ਦੇਖਦੇ ਹਾਂ।
ਇਹਨਾਂ ਤੋਂ ਆਪਾਂ ਹੋਰ ਵੀ ਜਿਹੜੀ ਕਿ ਆਈਟਮਸ ਇੱਥੇ ਵੇਖਦੇ ਹਾਂ। ਭਾਜੀ, ਇਹ ਕੀ ਚੀਜ਼ ਹੈ?
ਇਹ ਵੀਰੇ ਆਰਚੀਜ਼ ਦੇ ਫਰੇਮ ਹੁੰਦੇ ਨੇ, ਇਹਨੂੰ ਕਹਿੰਦੇ ਨੇ ਮੈਜਿਕ ਸੈਂਸਰ ਮਿਰਰ ਫਰੇਮ।
ਜੀ।
ਉਸ ਤੋਂ ਬਾਅਦ ਫਰੇਮ ਆਉਂਦੇ ਨੇ, ਵੁਡਨ ਕੋਲਾਜ ਆ ਗਏ, ਇਹ ਸਟੋਨ ਪ੍ਰਿੰਟ ਹੁੰਦੇ ਨੇ, ਇਹ ਸਟੋਨ ਤੇ ਉੱਪਰ ਪ੍ਰਿੰਟ ਕਰਦੇ ਆ।
ਵਾਹ ਜੀ ਵਾਹ। ਜੀ।
ਤੇ ਉਸ ਤੋਂ ਬਾਅਦ ਆ ਮਗ ਆ ਗਏ ਸਾਰੇ, ਹਰ ਤਰ੍ਹਾਂ ਦੇ ਕਲਰ ਮਗ ਹੋ ਗਏ ਸਾਡੇ ਕੋਲ, ਪੈਚ ਮਗ, ਹੌਟ ਹੈਂਡਲ ਮਗ ਹੋ ਗਏ,
ਇਹ ਮੱਗ ਦੇ ਵਿੱਚ ਭਾਜੀ ਉਹ ਇੱਕ ਉਹ ਹੁੰਦਾ ਨਾ, ਗਰਮ ਪਾਣੀ ਪਾਓ ਤੇ ਫੋਟੋ ਆ ਜਾਂਦੀ ਹੈ।
ਉਹ ਵੀ ਮਿਲ ਜਾਏਗਾ। ਮੈਜਿਕ ਮਗ ਹੁੰਦੇ ਬਲੈਕ ਸਾਡੇ ਕੋਲ, ਉਹ ਵੀ ਤੁਹਾਨੂੰ ਉੱਪਰ ਇੱਕ ਸਾਰਾ ਦਿਖਾਉਂਦਾ ਤੁਹਾਨੂੰ ਮੈਂ।
ਜੀ। ਜੀ।
ਇਹ ਅਸੀਂ ਨਵੀਂ ਚੀਜ਼ ਲੈ ਕੇ ਆਏ ਫਾਜ਼ਿਲਕਾ 'ਚ ਫਸਟ ਟਾਈਮ। ਇਹ ਲੇਜ਼ਰ ਇੰਗਰੇਵਿੰਗ ਮਸ਼ੀਨ ਹੈ। ਜਿਵੇਂ ਟੰਬਲਰ ਨੇ, ਅਸੀਂ ਟੰਬਲਰ ਤੇ ਨੇਮ ਪ੍ਰਿੰਟ ਹੋ ਗਏ, ਇਹ ਜਿਮ ਬੋਟਲ, ਇਹ ਬੱਚੇ ਸਕੂਲ ਬੋਟਲ, ਜਿਵੇਂ ਅਸੀਂ ਲੇਜ਼ਰ ਇੰਗਰੇਵ ਕਰਕੇ ਦੇ ਰਹੇ, ਨਾਮ ਲਿਖਦੇ ਹਾਂ, ਨਾਮ ਲਿਖਦੇ ਹਾਂ ਇਹਦੇ ਉੱਪਰ।
ਜੀ। ਜੀ।
ਕੀਰਿੰਗ, ਇਹ ਕਾਰਪੋਰੇਟ ਗਿਫਟ ਹੈ। ਇਹ ਤੁਸੀਂ ਪੈਨ ਲਗਾਓ, ਜਿਵੇਂ ਇਹ ਸਾਰੇ ਪੈਨ ਤੇ ਨਾਮ ਲਿਖ ਕੇ ਦੇਣੇ, ਲੇਜ਼ਰ ਇੰਗਰੇਵ ਹੁੰਦੀ ਹੈ ਇਹਦੇ ਤੇ।
ਜੀ।
ਇਹ ਕਾਰਪੋਰੇਟ ਗਿਫਟ ਹੋ ਗਈ, ਕਿਸੇ ਨੂੰ ਤੁਸੀਂ ਕਿਸੇ ਅਫਸਰ ਨੂੰ, ਕਿਸੇ ਨੂੰ ਕੋਈ ਗਿਫਟ ਕਰਨਾ ਹੋਵੇ, ਇਹਦੇ ਪੈਨ ਤੇ ਤੇ ਡਾਇਰੀ ਤੇ ਨੇਮ ਪ੍ਰਿੰਟ ਹੋਏਗਾ ਲੇਜ਼ਰ ਨਾਲ।
ਜੀ।
ਇਹ ਵੀ ਲੇਜ਼ਰ ਕਰਕੇ ਦਿੰਦੇ ਹਾਂ ਅਸੀਂ। ਇਹਦੇ ਵਿੱਚ ਬਹੁਤ ਅੱਛੇ ਸੈੱਟ ਹੈਗੇ ਨੇ। ਇੱਕ ਕੌਫੀ ਸੈੱਟ ਆ ਰਿਹਾ ਹੈ, ਇਹਦੇ ਵਿੱਚ ਕੌਫੀ ਸੈੱਟ ਇਸ ਤਰ੍ਹਾਂ ਹੈ, ਜਿਵੇਂ ਜਿਵੇਂ ਰਾਈਟ ਕਰਾਂਗੇ ਕੌਫੀ ਦੀ ਫਰੈਗਰੈਂਸ ਆਏਗੀ, ਜਦੋਂ ਪੈਨ ਬੰਦ ਕਰ ਦਾਂਗੇ ਕੌਫੀ ਦੀ ਫਰੈਗਰੈਂਸ ਆਊਟ ਹੋ ਜਾਏਗੀ।
ਵਾਹ ਜੀ ਵਾਹ। ਵਾਹ ਜੀ ਵਾਹ। ਭਾਜੀ, ਇੰਨੀ ਆਈਟਮਾਂ ਢੂੰਡ ਕੇ ਇੱਥੋਂ ਲਿਆਏ ਹੋ?
ਤੇ ਇਹ ਫਾਜ਼ਿਲਕਾ ਫਸਟ ਟਾਈਮ ਅਸੀਂ ਲੇਜ਼ਰ ਇੰਗਰੇਵ ਕਰ ਰਹੇ ਹਾਂ ਸਾਰੀ ਚੀਜ਼। ਕੀਰਿੰਗ ਹੋ ਗਏ, ਕੀਰਿੰਗ ਤੇ ਅਸੀਂ ਨਾਮ ਲਿਖ ਕੇ ਦੇ ਰਹੇ ਹਾਂ, ਨਾਮ ਕਰਾ ਰਹੇ ਹਾਂ ਸਾਰਾ ਕੁਝ।
ਜੀ।
ਲੇਜ਼ਰ ਕੀਰਿੰਗ, ਬਹੁਤ ਤਰ੍ਹਾਂ ਦੇ ਆਰਟੀਕਲ ਕੀਰਿੰਗ ਨੇ, ਇਹਦੇ ਸਾਰਾ ਕੁਝ ਕਰ ਰਹੇ ਹਾਂ।
ਕਿਆ ਬਾਤ ਹੈ ਭਾਜੀ।
ਇਹ ਸੀ ਸਾਡਾ ਸਾਰਾ ਹੋਲਸੇਲ ਦਾ ਕੰਮ ਹੈ। ਪੇਪਰ ਜੋ ਸਟੂਡੀਓ ਵਰਕ ਯੂਜ਼ ਕਰਦੇ ਨੇ, ਪੇਪਰ ਸਟੂਡੀਓ ਹੋ ਗਏ, ਆਨਲਾਈਨ ਵਾਲੇ ਹੋ ਗਏ, ਫੋਟੋ ਪ੍ਰਿੰਟਿੰਗ ਕਰਨ, ਇੰਕ ਦਾ ਐਲਬਮ, ਕੋਈ ਤੁਹਾਡੇ ਘਰ ਪੁਰਾਣੀ ਫੋਟੋ ਪਈਆਂ ਜਿਵੇਂ, ਅਸੀਂ ਉਹ ਵੀ ਐਲਬਮ ਦਿੰਦੇ ਹਾਂ।
ਜੀ। ਜੀ।
ਐਲਬਮ ਜੋ ਫਾਈਲ ਕੇ ਮਿਲਦੀ ਨਹੀਂ, ਕਿੱਥੋਂ ਐਲਬਮ ਲਈਏ, ਪੁਰਾਣੀ ਫੋਟੋਆਂ ਮੈਮਰੀਜ਼ ਸੰਭਾਲਣ ਵਾਸਤੇ ਐਲਬਮ, ਉਹ ਐਲਬਮ ਕਰ ਰਹੇ ਹਾਂ।
ਜੀ। ਪੁਰਾਣੀ ਫੋਟੋ ਛਪਾਣੀ।
ਸਭ ਮੇਰੇ ਕੋਲ ਕੁਝ ਵੀ ਐ ਨਹੀਂ, ਕੋਈ ਰਿੰਗ ਲਾਈਟ ਵੀ ਮਿਲਦੀ ਮੇਰੇ ਕੋਲ ਵੀਰ ਜੀ।
ਰਿੰਗ ਲਾਈਟ ਵੀ ਮਿਲ ਜੂਗੀ ਭਾਈ ਜੀ?
ਜੋ ਵੀ ਬਿਊਟੀ ਪਾਰਲਰ ਵਾਲੇ ਜਾਂ ਪ੍ਰੋਫੈਸ਼ਨ ਯੂਜ਼ ਕਰਦੇ ਨੇ, ਉਹ ਲਾਈਟਸ ਹੋ ਗਈਆਂ, ਬੈਟਰੀ, ਚਾਰਜਰ, ਇੰਕ, ਸਭ ਕੁਝ ਮੇਰੇ ਕੋਲ।
ਕਿਆ ਬਾਤ ਹੈ ਜੀ। ਲਾਈਟਸ ਕਿੰਨੇ ਤੱਕ ਦੀ ਮਿਲ ਜਾਣਗੀ ਜੀ ਸਟਾਰਟਿੰਗ ਪ੍ਰਾਈਸ?
ਇਹ ਲਾਈਟ ਸਟਾਰਟਿੰਗ ਹੁੰਦੀ ਹੈ ਵੀਰੇ 1400-1500 ਸਟਾਰਟ ਹੁੰਦੀ ਹੈ, ਇਹ 3500 ਤੱਕ ਰੇਂਜ ਆਉਂਦੀ ਹੈ।
ਜੀ।
ਇਹਦੇ 'ਚ ਕੈਲਵਿਨ ਹੁੰਦੇ ਨੇ RGB, ਜੋ ਵੀ ਪ੍ਰੋਫੈਸ਼ਨ ਜਿਹਨਾਂ ਯੂਜ਼ ਕਰ ਰਹੇ ਆ, ਸਾਰੀ ਉਸ ਦਾ ਸਾਡੇ ਕੋਲ ਅਵੇਲੇਬਲ ਹੁੰਦੀ ਹੈ।
ਜੀ। ਜੀ। ਪਹੁੰਚਣਾ ਕਿੱਥੇ ਹੈ ਭਾਜੀ, ਆਣਾ ਕਿੱਥੇ ਜੀ?
ਆਜੋ ਵੀਰ। ਇਹ ਸਚਦੇਵਾ ਕਲਰ ਫੋਟੋ ਲੈਬ, ਸਲੀਮ ਸ਼ਾਹ ਰੋਡ, ਸਾਹਮਣੇ ਘੁਮਿਆਰ ਦੇ ਬਿਲਕੁਲ ਸਾਹਮਣੇ।
ਜੀ। ਤਾਂ ਆਪਾਂ ਅੰਦਰ ਵੀ ਲੈ ਕੇ ਚੱਲਦੇ ਹਾਂ, ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਹ ਫੋਟੋ ਲੈਬ ਵੀਰੇ ਹੈਗੀ ਹੈ।
ਵਾਹ ਜੀ ਵਾਹ। ਭਾਜੀ, ਤੁਸੀਂ ਸਾਰਾ ਕੁਝ ਆਪ ਹੀ ਇੱਥੇ ਫਿੱਟ ਕੀਤਾ ਹੋਇਆ ਜੀ?
ਹਾਂ, ਸਭ ਕੁਝ ਪ੍ਰਿੰਟਿੰਗ ਇਨ ਹਾਊਸ ਹੁੰਦੀ ਵੀਰੇ ਸਾਰੀ।
ਜੀ।
ਕੋਈ ਵੀ ਸੀਨਰੀ ਹੈ ਸਾਡੇ ਕੋਲ ਸਰ, ਅਸੀਂ ਇਨ ਹਾਊਸ ਕਰ ਰਹੇ ਹਾਂ। ਇਹ ਫੋਟੋ ਲੈਬ ਮੇਰੀ, ਜਿਹਦੇ ਕੋਈ ਵੀ ਸਾਡੀ ਪ੍ਰਿੰਟ ਹੁੰਦੀ ਹੈ ਫੋਟੋ, ਆਪਣਾ ਮੈਮਰੀਜ਼ ਫੋਨ 'ਚ ਹੁੰਦੀ ਹੈ ਮੈਮਰੀਜ਼ ਆਪਣੇ।
ਜੀ। ਵਾਹ ਜੀ ਵਾਹ। ਜੀ।
ਆਪਾਂ ਕਹਿੰਦੇ ਹਾਂ ਕਿ ਫੋਟੋ ਕਈ ਫੋਨ ਦਾ ਡਾਟਾ ਡਿਲੀਟ ਹੋ ਜਾਂਦਾ ਹੈ, ਆਪਾਂ ਕਹਿੰਦੇ ਡਿਲੀਟ ਨਾ ਹੋਵੇ, ਉਹਦੀ ਅਸੀਂ ਮੈਮਰੀਜ਼ ਪ੍ਰਿੰਟ ਕਰਾਉਂਦੇ ਹਾਂ, ਘੁੰਮ ਕੇ ਆਉਂਦੇ ਹਾਂ ਉਹਦੀ ਮੈਮਰੀਜ਼ ਪ੍ਰਿੰਟ ਕਰਾਉਣ ਲਈ। ਇਹ ਸਾਫ ਸਾਰੀਆਂ ਫੋਟੋ ਹੀ ਪ੍ਰਿੰਟ ਕਰਦੇ ਹਾਂ ਇਹਦੇ 'ਚ।
ਵਾਹ ਜੀ ਵਾਹ।
ਇਹ ਸਾਰੀ ਪ੍ਰਿੰਟਿੰਗ ਮਸ਼ੀਨ ਮੇਰੇ ਕੋਲ 10 ਸਾਲ ਤੋਂ ਮੈਂ ਫਾਜ਼ਿਲਕਾ 'ਚ ਸੇਵਾ ਦੇ ਰਿਹਾ ਸੀ, ਪ੍ਰਿੰਟਿੰਗ ਦੇ ਰਿਹਾ।
ਜੀ। ਤਾਂ ਬਹੁਤ ਵਧੀਆ ਜਿਹੜੀ ਕਿ ਇਹ ਕੰਮ ਕਰ ਰਹੇ ਨੇ ਫਾਜ਼ਿਲਕਾ ਦੇ ਵਿੱਚ। ਮੈਨੂੰ ਲੱਗਦਾ ਹੈ ਪਹਿਲੀ ਦੁਕਾਨ ਹੀ ਹੈ ਜਿਹੜੀ ਕਿ ਜਿਹੜਾ ਇੰਨਾ ਸਾਰਾ ਸਮਾਨ ਜਿਹੜੀ ਕਿ ਬਣਾ ਰਹੀ ਹੈ।
ਹਾਂ, ਇਹ ਵੀਰੇ ਬਹੁਤ ਹਲੇ ਤੁਹਾਨੂੰ ਕੱਢ ਦਿਖਾਇਆ, ਤੁਸੀਂ ਮੇਰੇ ਨਾਲ ਉੱਪਰ ਚੱਲੋ, ਤੁਹਾਨੂੰ ਸਾਰੀ ਕੁਝ ਦਿਖਾਣਾ। ਆਜੋ ਆਜੋ ਵੀਰੇ ਜੀ।
ਤਾਂ ਆਪਾਂ ਉੱਤੇ ਵੀ ਚੱਲਦੇ ਹਾਂ ਇਹਨਾਂ ਨਾਲ, ਤੇ ਆਪਾਂ ਉੱਤੇ ਵੀ ਚੱਲਦੇ ਹਾਂ, ਵੇਖਦੇ ਹਾਂ ਉੱਤੇ ਵੀ ਜਿਹੜਾ ਕਿ ਇਹਨਾਂ ਵੱਲੋਂ ਸਮਾਨ ਰੱਖਿਆ ਗਿਆ ਹੈ। ਵਾਹ ਜੀ ਵਾਹ।
ਫਿਰ ਪੁੱਛੀ ਕਿੰਨੇ ਮੱਗ ਸਾਰਾ ਜਿੰਨਾ ਮਰਜ਼ੀ।
ਤਾਂ ਭਾਜੀ, ਇੰਨੇ ਮੱਗ ਇਹ ਕਿਵੇਂ ਜੀ?
ਹਾਂਜੀ, ਇਹ ਵੀਰੇ ਸਾਰੇ ਹਰ ਤਰ੍ਹਾਂ ਦਾ ਮੱਗ ਹੈ। ਜਿਵੇਂ ਐਗਜ਼ਾਮਪਲ ਆਪ ਦੇਖ ਰਹੇ ਆ ਵੀਰੇ, ਇਹ ਵਾਈਟ ਮੱਗ ਹੈ, ਇਹ ਵਾਈਟ ਮੱਗ ਹੋ ਗਿਆ।
ਜੀ।
ਇੱਕ ਤੁਸੀਂ ਨੀਚੇ ਕਹਿ ਰਹੇ ਸੀ ਜਿਹੜਾ ਉਹ ਫੋਟੋ ਆਂਦੀ ਹੈ, ਗਰਮ ਪਾਣੀ ਪਾਉਂਦੇ ਆ, ਇਹ ਨਹੀਂ ਸਾਡੇ ਕੋਲ ਇੱਕ ਮਿਲੇਗਾ, ਜਿੰਨਾ ਮਰਜ਼ੀ ਹੋਲਸੇਲ ਪ੍ਰਿੰਟ ਕਰਾਓ, ਇਨ ਹਾਊਸ ਅਸੀਂ ਪ੍ਰਿੰਟ ਕਰਦੇ ਆ।
ਜੀ, ਹਾਂਜੀ ਹਾਂਜੀ। ਅੱਛਾ, ਇਹ ਭਾਜੀ ਇਹ ਫੋਟੋ ਕਿਵੇਂ ਆ ਜਾਂਦੀ ਇਹਦੇ ਤੇ?
ਇਹ ਵੀਰੇ ਜਿਹੜੀ ਉੱਪਰ ਕੋਟਿੰਗ ਕੀਤੀ ਹੁੰਦੀ, ਇੱਕ ਮੈਜਿਕ ਕੋਟਿੰਗ ਕੀਤੀ ਹੁੰਦੀ, ਇਸ ਫੋਟੋ ਪ੍ਰਿੰਟ ਕਰਦੇ ਆ।
ਓਕੇ,
ਉਸ ਤੋਂ ਬਾਅਦ ਜਦੋਂ ਗਰਮ ਚੀਜ਼ ਪਾਉਂਦੇ ਆ, ਜਿਵੇਂ ਜਿਵੇਂ ਗਰਮ ਚੀਜ਼ ਖਤਮ ਹੁੰਦੀ ਉਵੇਂ ਫੋਟੋ ਖਤਮ ਹੋ ਜਾਂਦੀ ਹੈ।
ਵਾਹ ਜੀ ਵਾਹ, ਇਹ ਤਾਂ ਪ੍ਰੀਮੀਅਮ ਕੁਆਲਿਟੀ ਦਾ ਕੱਪ ਲੱਗ ਰਿਹਾ ਭਾਜੀ।
ਹਾਂ, ਇਹ ਮੱਗ ਤੁਹਾਨੂੰ ਡਿਸਟ੍ਰਿਕਟ ਵਿੱਚ ਵੀ ਨਹੀਂ ਮਿਲੇਗਾ। ਆਹ ਮੱਗ ਜੋ ਦਿਖਾ ਰਿਹਾ ਤੁਹਾਨੂੰ, ਇਹ ਸਿਰਫ ਸਚਦੇਵਾ ਕਲਰ ਫੋਟੋ ਲੈਬ ਤੇ ਮਿਲੇਗਾ।
ਵਾਹ ਜੀ ਵਾਹ, ਕੀ ਬਾਤ ਹੈ,
ਇਹਨੂੰ ਕਹਿੰਦੇ ਟੈਡੀ ਬੀਅਰ ਮੱਗ।
ਕੀ ਬਾਤ ਹੈ ਜੀ।
ਇਹ ਬੱਚਿਆਂ ਦੀ ਮੱਗ ਪ੍ਰਿੰਟ ਹੁੰਦੇ ਨੇ। ਇਹ ਮੇਡ ਇਨ ਚਾਈਨੀਜ਼ ਮੱਗ ਹੈ।
ਜੀ,
ਇਹ ਬਹੁਤ ਅੱਛੀ ਕੁਆਲਿਟੀ ਪ੍ਰਿੰਟ ਕਰਦੀ ਹੈ ਇਹ ਮੱਗ ਤੇ।
ਤੇ ਇਹਦੇ ਫੋਟੋ ਵੀ ਪ੍ਰਿੰਟ ਹੋ ਜਾਏਗੀ?
ਬਿਲਕੁਲ ਵੀਰੇ, ਸਾਰਾ ਹੀ ਮੱਗ ਫੋਟੋ ਵਾਲਾ ਹੈ।
ਜੀ।
ਇਹ ਨਹੀਂ ਤੁਹਾਨੂੰ ਕਲਰ ਇੱਕ ਮਿਲੇਗਾ। ਤੁਸੀਂ ਜਿਵੇਂ ਹਾਰਟ ਹੈਂਡਲ ਮੱਗ ਕਪਲ ਗਿਫਟ ਕਰਨੇ ਨੇ, ਇਹ ਤੁਹਾਨੂੰ ਮੋਰ 3 ਤੋਂ 4 ਕਲਰ ਮਿਲਣਗੇ ਸਾਡੇ ਕੋਲ ਇਨ ਹਾਊਸ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਇੱਕ ਨਹੀਂ, ਇਹ ਸਾਰਾ ਮੱਗ ਹੀ ਹੈ, ਸਾਰਾ ਜਿੰਨਾ ਲੱਗਿਆ ਮੱਗ ਹੈ।
ਆਹ ਕੀ ਚੀਜ਼ ਹੈ ਭਾਜੀ?
ਇਹ ਵੀਰੇ ਵੁਡਨ MDF ਹੈ। ਇਹ ਪਹਿਲਾਂ ਆਪਾਂ ਇੰਸਟਾਗ੍ਰਾਮ ਤੇ ਵੇਖਦੇ ਹੁੰਦੇ ਸੀ ਵੀਰੇ।
ਇਹ ਜੀ।
ਇਹਦੇ ਉੱਪਰ ਜਿਹੜੀ ਜਗ੍ਹਾ ਖਾਲੀ ਬਲੌਕਸ ਨੇ, ਇਹਦੇ ਉੱਪਰ ਅਸੀਂ ਲੇਜ਼ਰ ਪ੍ਰਿੰਟ ਤੇ ਇੱਕ ਨੇਮ ਸੋਲੂਸ਼ਨ ਕਰਕੇ ਦਿੰਨੇ ਆ ਜਾਂ ਫੋਟੋ ਪ੍ਰਿੰਟ ਕਰਕੇ ਦਿੰਨੇ ਆ।
ਜੀ,
ਇਹਦੇ ਤੁਸੀਂ ਇਹ ਨਹੀਂ ਕਿ ਬੈਸਟ ਕਪਲ ਲੈਣਾ, ਤੁਸੀਂ ਇਹਦੇ ਮੇਰੇ ਕੋਲ ਲੈ ਸਕਦੇ ਹੋ।
ਕੀ ਬਾਤ ਹੈ ਜੀ।
ਜਿਵੇਂ ਦੇਖੋ ਵੀਰੇ, ਮਾਈ ਲਵ, ਹੈਪੀ ਬਰਥਡੇ, ਪਿਆਰੀ ਮਾਂ,
ਵਾਹ ਜੀ ਵਾਹ,
ਤੇ ਹੋਰ ਵੀ ਮੇਰੇ ਕੋਲ ਬਹੁਤ ਆਰਟੀਕਲ ਇਹਦੇ ਮਿਲਣਗੇ ਵੀਰ ਜੀ ਤੁਹਾਡੇ ਕੋਲ। ਮੇਰੇ ਕੋਲ ਆ ਦੇਖੋ ਵੀਰੇ, ਹੈਪੀ ਐਨੀਵਰਸਰੀ। ਇਹ ਜਿਵੇਂ ਜਿਵੇਂ ਜਗ੍ਹਾ ਖਾਲੀ ਉਵੇਂ ਲੱਕੜ ਦੇ ਉੱਪਰ, ਵੁਡਨ ਦੇ ਉੱਪਰ ਫੋਟੋ ਪ੍ਰਿੰਟ ਹੋਏਗੀ, ਫੁੱਲ HD quality ਹੋਏਗੀ। ਲਵਲੀ ਕਪਲ, ਮੈਮਰੀਜ਼।
ਵਾਹ ਜੀ ਵਾਹ, ਕੀ ਬਾਤ ਹੈ
ਇਹ ਆਪਾਂ ਇੰਸਟਾਗ੍ਰਾਮ ਤੇ ਵੇਖਦੇ ਸੀ ਵੀਰੇ ਪਹਿਲਾਂ, ਜਾਂ ਆਪਾਂ ਆਨਲਾਈਨ ਹੀ ਵੇਖਦੇ ਸੀ।
ਜੀ।
ਹੈਪੀ ਬਰਥਡੇ।
ਤਾਂ ਹੁਣ ਜਿਹੜੇ ਕਿ ਤੁਹਾਨੂੰ ਆਪਣੇ ਫਾਜ਼ਿਲਕਾ ਦੇ ਵਿੱਚ ਮਿਲਣ ਜਾ ਰਹੀ ਹੈ ਸਲੇਮ ਸ਼ਾਹ ਰੋਡ ਤੇ, ਜਿਹੜਾ ਕਿ ਇਹਨਾਂ ਦੀ ਸ਼ੋਪ ਹੈ ਸਚਦੇਵਾ ਫੋਟੋ ਲੈਬ ਦੇ ਨਾਮ ਤੋਂ, ਜਿਹੜਾ ਕਿ ਇਹਨਾਂ ਦੀ ਸ਼ੋਪ ਹੈ। ਭਾਜੀ, ਇਹ ਪਿੱਲੋ ਕੀ ਨੇ?
ਇਹ ਵੀਰੇ ਪਿੱਲੋ ਦੀ ਫੋਟੋ ਪ੍ਰਿੰਟ ਕਰਦੇ ਆ ਵੀਰੇ।
ਪਿੱਲੋ ਤੇ ਵੀ ਫੋਟੋ ਪ੍ਰਿੰਟ ਹੋ ਜਾਏਗੀ ਭਾਜੀ? ਐਵੇਂ ਕਿਵੇਂ ਜੀ?
ਹਾਂਜੀ, ਪਿੱਲੋ ਹਰ ਤਰ੍ਹਾਂ ਦੇ ਪਿੱਲੋ। ਇਹਦੇ ਉੱਪਰ ਵੀਰੇ ਜਿਹੜੇ ਬਲੌਕਸ, ਜਿਹੜੇ ਪ੍ਰਿੰਟਰ ਪਿੱਲੋ ਹੈ, ਇਹ ਵਾਈਟ ਜਗ੍ਹਾ ਦੇ ਉੱਪਰ ਤੁਸੀਂ ਫੋਟੋ ਕਸਟਮਾਈਜ਼ ਕਰਾ ਕੇ ਪ੍ਰਿੰਟ ਕਰਾ ਸਕਦੇ ਹੋ।
ਜੀ,
ਇਹ ਮੇਰੇ ਕੋਲ ਹਰ ਤਰ੍ਹਾਂ ਦਾ ਪਿੱਲੋ ਮਿਲੇਗਾ। ਵੀਰ ਜੀ ਨੂੰ ਕਹਾਂ ਥੋੜਾ ਪਿੱਛੇ ਦਿਖਾ ਕੇ ਦਿਖਾਣਗੇ।
ਵਾਹ ਜੀ ਵਾਹ,
ਇੱਕ ਤਰ੍ਹਾਂ ਹਰ ਤਰ੍ਹਾਂ ਦਾ ਪਿੱਲੋ ਮਿਲੇਗਾ, ਸਾਰਾ ਪਿੱਲੋ ਹੀ ਵੀਰੇ। ਮੈਜਿਕ ਮਿਰਰ ਹੋਲਸੇਲ ਕਰਦੇ ਆ ਬਹੁਤ ਵਧੀਆ।
ਕੀ ਬਾਤ ਹੈ ਜੀ। ਤੇ ਇਹ ਸਾਰਾ ਹੋਲਸੇਲ ਕੰਮ ਕਰਦੇ ਹੋ ਭਾਜੀ?
ਹਾਂਜੀ ਵੀਰੇ, ਮੈਜਿਕ ਮਿਰਰ।
ਮੈਜਿਕ ਮਿਰਰ ਜੀ, ਇਹਦੇ ਤੇ ਫੋਟੋ ਆ ਜਾਏਗੀ ਮਿਰਰ 'ਚ
ਹਾਂਜੀ, ਇਹ ਤੁਹਾਨੂੰ ਹਾਂ ਫੋਟੋ ਲਗਾ ਕੇ ਦੇਣੇ ਆ। ਇਹ ਵੀ ਹੋਲਸੇਲ ਕਰਦੇ ਆ ਚੀਜ਼ ਦਾ ਜੀ।
ਜੀ? ਤਾਂ ਵਾਹ ਜੀ ਵਾਹ, ਮੈਜਿਕ ਮਿਰਰ ਵੀ ਇਹਨਾਂ ਕੋਲ ਮਿਲ ਰਹੀ ਹੈ। ਇਹਨਾਂ ਕੋਲ ਹੋਲਸੇਲ ਵੀ ਹੈ ਤੇ ਰਿਟੇਲ ਵੀ ਹੈ, ਦੋਨੋਂ ਹੀ ਕੰਮ ਜਿਹੜੇ ਕਿ ਕਰ ਦਿੰਦੇ ਨੇ।
ਉਸਕੋ
ਭਾਜੀ, ਇਹ ਮਸ਼ੀਨ ਕੀ ਹੈ ਜੀ?
ਇਹ ਵੀਰੇ ਨਵੀਂ ਮਸ਼ੀਨ ਲਗਾਈ ਸੀ, ਲੇਜ਼ਰ ਇੰਗਰੇਵਿੰਗ ਮਸ਼ੀਨ ਹੈ।
ਜੀ,
ਜਿਵੇਂ ਅਸੀਂ ਇਹਨੂੰ ਕੁਝ ਵੀ ਆਪਾਂ ਲੇਜ਼ਰ ਇੰਗਰੇਵ ਕਰਾਉਂਦੇ ਆ, ਅਸੀਂ ਉੱਪਰ ਲੇਜ਼ਰ ਨਾਲ ਨਾਮ ਲਿਖ ਕੇ ਦਿੰਦੇ ਆ। ਜਿਵੇਂ ਸਕਰੀਨ ਉੱਪਰ ਲਿਖਿਆ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਇਹ ਕਾਰਪੋਰੇਟ ਗਿਫਟ ਕਰ ਸਕਦੇ ਆ ਆਪਾਂ ਕੁਝ ਵੀ ਲਿਖ ਕੇ, ਨਾਮ ਪ੍ਰਿੰਟ ਕਰਕੇ।
ਵਾਹ ਜੀ ਵਾਹ, ਇਹ ਸਾਰਾ ਤੁਸੀਂ ਆਪ ਪ੍ਰਿੰਟ ਕੀਤਾ ਜੀ?
ਬਿਲਕੁਲ ਲੇਜ਼ਰ ਤੇ ਇੰਗਰੇਵ ਹੋਇਆ ਵੀਰੇ ਸਾਰੀ। ਇਹ ਕਾਰਪੋਰੇਟ ਗਿਫਟ ਹੁੰਦੇ ਨੇ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੈਂਪਲ, ਵੇਖੋ ਸਾਰੇ ਮਿਲਣਗੇ ਤੁਹਾਨੂੰ ਆਰਟੀਕਲ। ਆਹ ਦੇਖੋ, ਇਹ ਕਾਰਪੋਰੇਟ ਗਿਫਟ ਨੇ ਵੀਰੇ। ਇਹਦੇ ਮੋਰ ਦੈਨ 4 to 5 colour ਮਿਲਦੇ ਨੇ ਸਾਨੂੰ ਕੋਲ।
ਵਾਹ ਜੀ ਵਾਹ, ਇਹਦੇ ਖਰਚਾ ਕੀ ਆ ਇਹਦੇ ਭਾਜੀ?
ਅਸੀਂ ਪ੍ਰਿੰਟ ਕਰਕੇ ਹੋਲਸੇਲ ਦੇ ਰਹੇ ਹਾਂ ਵੀਰੇ 300 ਰੁਪੀਸ ਦਾ।
ਵਾਹ ਜੀ, ਪ੍ਰਿੰਟ ਕਰ ਬੋਟਲ ਵੀ ਨਾਲ ਨਾਲ ਬੋਟਲ,
ਹੋਲਸੇਲ ਵਿੱਚ ਘੱਟੋ ਘੱਟ ਚਾਰ, ਮਤਲਬ 40 ਤੋਂ 50 ਪੀਸ ਹੋਣਗੇ। ਹਾਂਜੀ, ਬੋਟਲ 3 ਮਗ, ਵੈਕਿਊਮ ਗਲਾਸ ਬੋਟਲ ਹੈ।
ਕਿਆ ਬਾਤ ਹੈ ਜੀ।
ਇਹ ਹੋਲਸੇਲ ਰੇਟ ਸਾਡੇ ਹੈਗੇ ਸਾਰੇ।
ਜੀ।
ਕਾਰਪੋਰੇਟ ਗਿਫਟ ਕਰਨ ਵਾਸਤੇ ਸਾਡਾ ਰੇਟ ਆਏ।
ਤੇ ਜੇਕਰ ਰਿਟੇਲ ਦੇ ਵਿੱਚ ਕਿਸੇ ਨੇ ਲੈਣਾ ਹੋਵੇ?
350 ਰੁਪਏ ਲਗਾ ਰਹੇ ਹਾਂ ਵੀਰੇ।
350 ਰੁਪਏ ਲਗਾ ਦਿਓ। ਤਾਂ ਬਹੁਤ ਵਧੀਆ ਜਿਹੜਾ ਕਿ ਕੰਮ ਕਰ ਰਹੇ ਨੇ। ਜੇਕਰ ਤੁਸੀਂ ਬੋਟਲ ਤੇ ਕੁਝ ਵੀ ਪ੍ਰਿੰਟ ਕਰਵਾਉਣਾ ਹੈ, ਬੋਟਲ ਵੀ ਤੁਹਾਨੂੰ ਨਾਲ ਦੇ ਰਹੇ ਨੇ, ਨਾਲ ਜੇਕਰ ਇਹ ਕੱਪ ਵੀ ਦੇ ਰਹੇ ਨੇ। ਤਾਂ ਇਹ ਸਿਰਫ ਜਿਹੜਾ ਕਿ ਹੋਲਸੇਲ ਦੇ ਵਿੱਚ ਤੁਸੀਂ ਲੈਂਦੇ ਹੋ ਤਾਂ 300 ਰੁਪਏ, ਜੇਕਰ ਰਿਟੇਲ ਦੇ ਵਿੱਚ ਲੈਂਦੇ ਹੋ ਤਾਂ 350 ਰੁਪਏ ਦੇ ਵਿੱਚ ਮਿਲ ਰਿਹਾ। ਭਾਜੀ, ਇੱਕ ਵਾਰ ਆਪਣੀ ਸ਼ਾਪ ਦਾ ਐਡਰੈਸ ਫਿਰ ਦੱਸ ਦਿਓ।
ਸਚਦੇਵਾ ਕਲਰ ਫੋਟੋ ਲੈਬ, ਸਲੇਮ ਸ਼ਾਹ ਰੋਡ ਸਾਹਮਣੇ।
ਤਾਂ ਭਾਜੀ, ਆਪਾਂ ਹੁਣ ਕਿੱਥੇ ਪਹੁੰਚੇ ਆ?
ਆਪਾਂ ਫਰੇਮ ਇਨ ਹਾਊਸ ਪਹੁੰਚੇ, ਜਿੱਥੇ ਸਾਡੀ ਫਰੇਮ ਦੀ ਪ੍ਰੋਡਕਸ਼ਨ ਹੁੰਦੀ ਹੈ ਸਾਰੀ।
ਜੀ।
ਅਸੀਂ ਫਰੇਮ ਤਿਆਰ ਕਰਦੇ ਹਾਂ। ਅਗਰ ਤੁਸੀਂ ਦੇਖੋ, ਤੁਹਾਨੂੰ ਵੱਧ ਤੋਂ ਵੱਧ ਕੋਈ ਫਰੇਮ ਤੁਸੀਂ ਆਪ ਕਸਟਮਾਈਜ਼ ਕਰਾਉਂਦੇ ਹੋ, ਤੁਹਾਡਾ ਦਿਲ ਕਹਿੰਦੇ ਮੈਂ ਮੋਲਡਿੰਗ ਨਹੀਂ ਲਵਾਉਣੀ, ਮੋਲਡਿੰਗ ਅੱਜ ਮਨਪਸੰਦ ਲਗਵਾਉਣਾ ਚਾਹੁੰਦਾ। ਅੱਜ ਕੱਲ੍ਹ ਪਤਾ ਕੀ ਵੀਰੇ, ਇੰਟੀਰੀਅਰ ਐਕਸਟੀਰੀਅਰ ਬਹੁਤ ਚੱਲ ਪਿਆ, ਇੰਟੀਰੀਅਰ ਨਾਲ ਮੈਚਿੰਗ ਕਰਕੇ ਮੋਲਡਿੰਗ ਕਸਟਮਰ ਲਵਾਉਂਦੇ ਨੇ। ਉਹਦੇ ਲਈ ਤੁਹਾਨੂੰ ਆਉਣਾ ਸਚਦੇਵਾ ਕਲਰ ਫੋਟੋ ਲੈਬ ਤੇ ਆਉਣਾ ਹੋਏਗਾ। ਉਹ ਦੇਖੋ ਤੁਸੀਂ, ਆਹ ਮੋਲਡਿੰਗ ਦੇਖੋ ਵੀਰੇ।
ਆ ਭਾਜੀ, ਇੱਕ ਹੀ ਤੁਹਾਡੇ ਕੋਲ ਹੈ ਡਿਜ਼ਾਈਨ?
ਇੱਕ ਨਹੀਂ ਵੀਰੇ, ਸਾਰੀ ਤੁਸੀਂ ਦਿਖਾਓ ਵੀਰ ਜੀ। ਇਹ ਸਾਰੇ ਆਰਟੀਕਲ ਨੇ ਵੀਰੇ ਮੋਲਡਿੰਗ ਦੇ। ਇਹ ਜੋ ਵੀ ਆਰਟੀਕਲ ਨੇ, ਸਾਰੇ ਮੋਲਡਿੰਗ ਹੀ ਮੋਲਡਿੰਗ ਹੈ ਵੀਰੇ, ਜਿੰਨੀ ਵੀ ਹੈ। ਇਹ ਸਾਰੇ ਅਲੱਗ-ਅਲੱਗ ਆਰਟੀਕਲ ਨੇ। ਤੁਹਾਨੂੰ ਸਾਰੀ ਮੋਲਡਿੰਗ ਦਿਖਾ ਰਿਹਾ ਤੁਹਾਨੂੰ। ਅਸੀਂ ਫਰੇਮ ਹੈ ਕੁਝ ਵੀ ਸਾਰਾ ਇਨ ਹਾਊਸ ਤਿਆਰ ਕਰਦੇ ਹਾਂ ਸਾਰਾ। ਤੁਸੀਂ ਦਿਖਾਓ ਵੀਰ ਜੀ, ਉਹਨਾਂ ਜਿੰਨੀਆਂ ਸੀਨਰੀਆਂ ਸਾਡੀਆਂ ਦੁਕਾਨ ਤੇ ਡਿਸਪਲੇ ਨੇ, ਸਾਰੀਆਂ ਇੱਥੇ ਹੀ ਤਿਆਰ ਹੋ ਰਹੀਆਂ ਨੇ। ਇਹ ਨਹੀਂ ਅਸੀਂ ਕਿ ਬਾਹਰੋਂ ਲਾ ਰਹੇ ਹਾਂ, ਇਹ ਸਾਰੀਆਂ ਲੋਕਲ ਅਸੀਂ ਕਰ ਰਹੇ ਹਾਂ।
ਵਾਹ ਜੀ ਵਾਹ,
ਆ ਤੁਸੀਂ ਵੀਰ ਜੀ ਦੇਖੋ, ਇਹ ਸਾਰਾ ਰੋ ਮਟੀਰੀਅਲ ਸਾਡਾ। ਕੋਈ ਵੀ ਤੁਸੀਂ ਕੱਲ੍ਹ ਨੂੰ ਆਪਦੇ ਕੋਈ ਮੋਮੈਂਟੋ ਦੇਣਾ ਚਾਹੁੰਦੇ ਹੋ, ਕੁਝ ਵੀ ਦੇਣਾ ਚਾਹੁੰਦੇ ਹੋ, ਇਹ ਸਾਰੀ ਤੁਸੀਂ ਫਰੇਮ ਦੀ ਤੁਸੀਂ ਮੇਰੇ ਕੋਲ ਕਸਟਮਾਈਜ਼ ਉੱਪਰ ਦਿਖਾਓ ਵੀਰ ਜੀ। ਇਹ ਸਾਰਾ ਹੀ ਮੋਲਡਿੰਗ ਹੀ ਮੋਲਡਿੰਗ ਹੈ। ਤੁਸੀਂ ਆਪਦੇ ਮਨਪਸੰਦ ਲੈ ਸਕਦੇ ਹੋ। ਦੇਖੋ ਆਹ ਮੋਲਡਿੰਗ ਵਾਈਟ ਕਿਸੇ ਨੂੰ ਹਰ ਚੀਜ਼ ਅਸੀਂ ਆਪ ਇਨ ਹਾਊਸ ਦੇ ਰਹੇ ਹਾਂ। ਸਾਰੇ ਕਲਰ ਜੋ ਵੀ ਤੁਹਾਨੂੰ ਮੋਲਡਿੰਗ ਮਿਲਣਗੀਆਂ ਸਾਡੇ ਕੋਲ ਮਿਲਣਗੀਆਂ। ਤੁਸੀਂ ਫਰੇਮ ਲੈਣਾ ਚਾਹੁੰਦੇ ਹੋ, ਕੋਈ ਤੁਹਾਡੇ ਕੋਲ ਸੀਨਰੀ ਟੁੱਟ ਗਈ, ਸ਼ੀਸ਼ਾ ਪਾਉਣਾ ਚਾਹੁੰਦੇ ਹੋ ਜਾਂ ਰਿਪੇਅਰਿੰਗ ਕਰਾਉਣਾ ਚਾਹੁੰਦੇ ਹੋ, ਤੇ ਸਾਡਾ ਸਾਰਾ ਹੀ ਰੋ ਮਟੀਰੀਅਲ ਦਾ ਇਨ ਹਾਊਸ ਕੰਮ ਹੈ। ਤੁਸੀਂ ਫਰੇਮ ਦੇਖੋ, ਸਾਰਾ ਫਰੇਮ ਹੀ ਫਰੇਮ ਹੈ ਵੀਰ ਜੀ। ਇਹ ਅਸੀਂ ਆਪ ਕਸਟਮਾਈਜ਼ ਕਰਦੇ ਹਾਂ ਸੀਨਰੀ, ਜਿੰਨੀ ਵੀ ਸੀਨਰੀ ਸਾਡੀ ਆ ਤੁਸੀਂ ਦਿਖਾ ਰਹੇ ਹੋ ਨੀਚੇ ਕਿ ਸਾਰੀਆਂ ਸੀਨਰੀਆਂ ਹੀ ਨੇ ਸਾਰੀਆਂ।
ਵਾਹ ਜੀ ਵਾਹ।
ਸੀਨਰੀ ਸਾਡੇ ਕੋਲ ਬਹੁਤ ਜ਼ਿਆਦਾ ਮਿਲ ਜੇਗੀ। ਕੋਈ ਫਰੇਮ ਟੁੱਟ ਜਾਂਦਾ, ਰਿਪੇਅਰ ਕਰਾਉਣਾ ਚਾਹੁੰਦੇ ਹੋ, ਆਪਦੀ ਮਰਜ਼ੀ ਦੇ ਫਰੇਮ ਤੁਸੀਂ ਐਡਿਟ ਕਰਾਉਣਾ ਚਾਹੁੰਦੇ ਹੋ, ਕੋਈ ਰਿਪੇਅਰ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲ ਆ ਸਕਦੇ ਹੋ।
ਤਾਂ ਜਲਦੀ ਤੋਂ ਜਲਦੀ ਪਹੁੰਚ ਜਾਓ। ਪਹੁੰਚਣਾ ਕਿੱਥੇ ਹੈ? ਸਚਦੇਵਾ ਲੈਬ, ਸਲੇਮ ਸ਼ਾਹ ਰੋਡ, ਘੁਮਿਆਰਾਂ ਦੇ ਇੱਕਦਮ ਸਾਹਮਣੇ ਜਿਹੜੇ ਕਿ ਇਹ ਇਹਨਾਂ ਦੀ ਸ਼ੋਪ ਹੈ। ਤਾਂ ਇਹਨਾਂ ਕੋਲ ਹਰ ਗਿਫਟ ਆਈਟਮ, ਜੇਕਰ ਤੁਹਾਡੀ ਐਨੀਵਰਸਰੀ ਹੈ, ਬਰਥਡੇ ਹੈ, ਜਾਂ ਫਿਰ ਕਿਸੇ ਦੋਸਤ ਦੀ ਐਨੀਵਰਸਰੀ, ਬਰਥਡੇ ਹੈ, ਜਾਂ ਕੁਝ ਵੀ ਹੈ, ਜਾਂ ਤੁਸੀਂ ਆਪਣੇ ਘਰੇ ਕੋਈ ਵੀ ਗਿਫਟ ਲੈਣਾ ਹੈ ਜਾਂ ਕੋਈ ਵੀ ਚੀਜ਼ ਪ੍ਰਿੰਟ ਕਰਵਾਉਣੀ ਹੈ, ਤਾਂ ਇਹਨਾਂ ਕੋਲ ਪਹੁੰਚ ਸਕਦੇ ਹੋ। ਭਾਜੀ, ਮੋਬਾਈਲ ਨੰਬਰ ਕੀ ਹੈ ਤੁਹਾਡਾ?
8427791111।
ਤਾਂ ਜਲਦੀ ਤੋਂ ਜਲਦੀ ਪਹੁੰਚ ਜਾਓ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media, ਤੁਹਾਡਾ ਆਪਣਾ ਚੈਨਲ।